ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai channel ਨੂੰ, ਬਹੁਤ ਬਹੁਤ ਸਵਾਗਤ ਤੁਹਾਡਾ। ਜੋ ਕਿ Ludhiana ਵਿੱਚ ਉਪ ਚੋਣ ਹੋ ਰਹੀ ਹੈ, ਉਸ ਉਪ ਚੋਣ ਦੇ ਵਿੱਚ ਅਕਾਲੀਦਲ, ਬੀਜੇਪੀ, ਆਮ ਆਦਮੀ ਪਾਰਟੀ ਔਰ ਕਾਂਗਰਸ ਦੇ ਵੱਲੋਂ ਲਗਾਤਾਰ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਜੋ ਅੱਜ ਨਾਮਜ਼ਦਗੀਆਂ ਵਾਪਸ ਲੈਣ ਦਾ ਆਖਰੀ ਦਿਨ ਹੈ, ਜੋ ਟੋਟਲ 15 ਉਮੀਦਵਾਰ ਜਿਨ੍ਹਾਂ ਨੇ ਚੋਣ ਪ੍ਰਚਾਰ ਦੇ ਵਿੱਚ ਜਿਹੜੇ ਲੱਗੇ ਹੋਏ ਨੇ, ਉਹਨਾਂ ਦੀਆਂ ਨਾਮਜ਼ਦਗੀਆਂ ਦਰੁਸਤ ਕੀਤੀਆਂ ਗਈਆਂ ਸੀ ਔਰ ਅੱਜ ਉਹਨਾਂ ਦੇ ਜੋ ਕਵਰਿੰਗ ਉਮੀਦਵਾਰ ਨੇ, ਉਹ ਆਪਣੀਆਂ ਨਾਮਜ਼ਦਗੀਆਂ ਵਾਪਸ ਲੈਣਗੇ। ਉਸ ਤੋਂ ਬਾਅਦ ਇਹ ਕਲੀਅਰ ਹੋਵੇਗਾ ਕਿ ਟੋਟਲ ਕਿੰਨੇ ਉਮੀਦਵਾਰ ਨੇ, ਫਿਰ ਜਿਹੜੇ ਆਜ਼ਾਦ ਉਮੀਦਵਾਰ ਨੇ ਉਹਨਾਂ ਨੂੰ ਚੋਣ ਨਿਸ਼ਾਨ ਅਲਾਟ ਕੀਤੇ ਜਾਣਗੇ। ਸੋ ਪੰਜਾਬ ਰਾਜ ਚੋਣ ਕਮਿਸ਼ਨ ਦੇ ਵੱਲੋਂ ਜੋ ਕਿ ਉਹਨਾਂ ਸਾਰੇ ਉਮੀਦਵਾਰਾਂ ਨੂੰ ਅੱਜ ਚੋਣ ਨਿਸ਼ਾਨ ਜਿਹੜੇ ਨੇ ਅਲਾਟ ਕੀਤੇ ਜਾ ਸਕਦੇ ਨੇ। ਸੋ ਇਸ ਤੋਂ ਪਹਿਲਾਂ ਕਿ ਆਮ ਆਦਮੀ ਪਾਰਟੀ ਨੇ ਇੱਕ ਆਜ਼ਾਦ ਉਮੀਦਵਾਰ ਨੂੰ ਆਪਣੇ ਹੱਕ ਵਿੱਚ ਬਿਠਾ ਲਿਆ ਹੈ, ਦੂਸਰੇ ਹੋਰ ਇੱਕ ਉਮੀਦਵਾਰ ਉਹਨਾਂ ਦੇ ਹੱਕ ਵਿੱਚ ਬੈਠਣ ਲਈ ਤਿਆਰ ਹੈ ਔਰ ਜਿਹੜਾ ਕਿ ਕਾਂਗਰਸ ਦੇ ਹੱਕ ਦੇ ਵਿੱਚ ਵੀ ਇੱਕ ਉਮੀਦਵਾਰ ਦੀ ਸੰਭਾਵਨਾ ਬਣ ਰਹੀ ਕਿ ਕਾਂਗਰਸ ਦੇ ਹੱਕ ਵਿੱਚ ਵੀ ਇੱਕ ਉਮੀਦਵਾਰ ਜਿਹੜਾ ਕਿ ਉਹ ਬੈਠ ਸਕਦਾ ਹੈ, ਜਿਸ ਨੂੰ ਲੈ ਕੇ ਅੱਜ ਸ਼ਾਮਾਂ ਤੱਕ 5 ਵਜੇ ਇਹ ਸਾਰੀ ਸਥਿਤੀ ਕਲੀਅਰ ਹੋਣੀ ਹੈ। ਲੇਕਿਨ ਦੂਸਰੇ ਪਾਸੇ ਜੋ ਅੱਜ ਦੀ ਸਥਿਤੀ ਹੈ ਕਿ ਕਿਹੜੀ ਪਾਰਟੀ ਹਾਵੀ ਹੋ ਰਹੀ ਹੈ, ਜਿਵੇਂ ਹੀ ਆਮ ਆਦਮੀ ਪਾਰਟੀ ਮੁੱਖ ਮੰਤਰੀ ਭਗਵੰਤ ਮਾਨ ਲਗਾਤਾਰ ਇਸ ਹਲਕੇ ਦੇ ਵਿੱਚ ਆਪਣੇ ਕੈਬਨਿਟ ਮੰਤਰੀਆਂ ਦੇ ਨਾਲ, ਆਪਣੇ ਸਾਰੇ ਵਿਧਾਇਕਾਂ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਨੇ ਔਰ ਹਰੇਕ ਕੈਬਨਿਟ ਮੰਤਰੀ ਨੂੰ 10,000 ਵੋਟ ਦਾ ਟੀਚਾ ਦਿੱਤਾ ਗਿਆ। ਉੱਥੋਂ ਲੱਗਦਾ ਕਿ ਆਮ ਆਦਮੀ ਪਾਰਟੀ ਇਸ ਸੀਟ ਨੂੰ ਜਿਹੜੀ ਕਿ ਆਪਣੇ ਕਬਜ਼ੇ ਵਿੱਚ ਲੈਣਾ ਚਾਹੁੰਦੀ ਹੈ, ਜੋ ਕਿ ਗੁਰਪ੍ਰੀਤ ਗੋਗੀ ਬੱਸੀ ਜਿਨ੍ਹਾਂ ਦੀ ਮੌਤ ਹੋ ਗਈ ਸੀ, ਇਹ ਸੀਟ ਖਾਲੀ ਹੋਈ ਸੀ ਔਰ ਇੱਥੇ ਆਮ ਆਦਮੀ ਪਾਰਟੀ ਨੇ ਜਿਹੜਾ ਕਿ ਦੁਬਾਰਾ ਆਪਣੇ ਕਬਜ਼ੇ ਵਿੱਚ ਇਹ ਸੀਟ ਰੱਖਣ ਲਈ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ ਹੈ। ਉੱਥੇ ਕਾਂਗਰਸ ਪਾਰਟੀ ਦੇ ਵੱਲੋਂ ਵੀ ਸਾਬਕਾ ਜਿਹੜੇ ਕੈਬਨਿਟ ਮੰਤਰੀ ਨੇ ਭਾਰਤ ਭੂਸ਼ਣ ਆਸ਼ੂ, ਉਹਨਾਂ ਨੂੰ ਇਸ ਚੋਣ ਮੈਦਾਨ 'ਚ ਉਤਾਰਿਆ ਔਰ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਕਿ ਸਾਬਕਾ ਮੁੱਖ ਮੰਤਰੀ ਜਿਹੜੇ ਕਿ ਚਰਨਜੀਤ ਚੰਨੀ ਲਗਾਤਾਰ ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਨੇ, ਪੂਰੀ ਲੀਡਰਸ਼ਿਪ ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੀ ਹੈ। 40 ਦੇ ਕਰੀਬ ਜੋ ਸਟਾਰ ਪ੍ਰਚਾਰਕ ਨੇ ਉਹ ਵੀ ਉਹਨਾਂ ਦੇ ਜਿਹੜਾ ਕਿ ਹਲਕੇ ਦੇ ਵਿੱਚ ਭੇਜ ਦਿੱਤੇ ਗਏ ਨੇ। ਸੋ ਕਾਂਗਰਸ ਵੱਲੋਂ ਵੀ ਇਸ ਸੀਟ ਨੂੰ ਜਿੱਤਣ ਲਈ ਪੂਰਾ ਦਾਅਵਾ ਕੀਤਾ ਜਾ ਰਿਹਾ ਹੈ। ਉੱਥੇ ਅਕਾਲੀਦਲ ਵੀ ਇਸ ਸੀਟ ਦੇ ਉੱਪਰ ਆਪਣੀ ਦਾਅਵੇਦਾਰੀ ਪੂਰੀ ਜਤਾ ਰਿਹਾ ਹੈ, ਕਿਉਂਕਿ ਅਕਾਲੀਦਲ ਨੇ ਇੱਥੇ ਬੜੇ ਸੋਚ ਸਮਝ ਕੇ ਆਪਣਾ ਉਮੀਦਵਾਰ ਖੜ੍ਹਾ ਕੀਤਾ ਹੈ, ਜਿਹੜਾ ਕਿ ਪਰਉਪਕਾਰ ਸਿੰਘ ਘੁੰਮਣ, ਜੋ ਪਰਉਪਕਾਰ ਸਿੰਘ ਘੁੰਮਣ ਇਸੇ ਹਲਕੇ ਦੇ ਵਿੱਚ ਉਹ ਆਪਣੀ ਜਿਹੜੀ ਕਿ ਐਡਵੋਕੇਟ ਨੇ ਔਰ ਵਕਾਲਤ ਕਰਦੇ ਨੇ ਔਰ ਵਕੀਲਾਂ ਦੇ ਉਹ ਪ੍ਰਧਾਨ ਵੀ ਰਹਿ ਚੁੱਕੇ ਨੇ, ਜਿਹੜੇ ਕਿ ਬਹੁਤ ਸਾਰੇ ਵਕੀਲ ਭਾਈਚਾਰਾ ਉਹ ਐਡਵੋਕੇਟ ਘੁੰਮਣ ਦਾ ਸਾਥ ਦੇ ਰਿਹਾ, ਜਿਸ ਨੂੰ ਲੈ ਕੇ ਅਕਾਲੀਦਲ ਵੀ ਇੱਥੇ ਮਜ਼ਬੂਤ ਜਿਹੜਾ ਹੋ ਰਿਹਾ ਹੈ। ਔਰ ਬੀਜੇਪੀ ਵੱਲੋਂ ਭਾਵੇਂ ਲਾਸਟ 'ਤੇ ਆਪਣਾ ਉਮੀਦਵਾਰ ਉਤਾਰਿਆ ਗਿਆ, ਬੀਜੇਪੀ ਵੱਲੋਂ ਇੱਥੇ ਹਿੰਦੂ ਚਿਹਰਾ ਜੀਵਨ ਗੁਪਤਾ ਜਿਹੜੇ ਕਿ ਉਹਨਾਂ ਨੂੰ ਉਮੀਦਵਾਰ ਬਣਾਇਆ ਗਿਆ, ਜਦੋਂ ਕਿ ਜੀਵਨ ਗੁਪਤਾ ਦੇ ਵੱਲੋਂ ਭਾਵੇਂ ਉਹਨਾਂ ਦਾ ਰਾਜਨੀਤੀ ਦਾ ਸਫ਼ਰ ਬਹੁਤ ਥੋੜ੍ਹਾ ਥੋੜ੍ਹਾ ਸ਼ੁਰੂ ਹੋਇਆ, ਪਰ ਹੁਣ ਉਹਨਾਂ ਦੀ ਚੋਣ ਮੁਹਿੰਮ ਨੂੰ ਸੁਨੀਲ ਕੁਮਾਰ ਜਾਖੜ, ਰਵਨੀਤ ਬਿੱਟੂ ਅਤੇ ਸਾਰੇ ਜਿਹੜੇ ਸਥਾਨਕ ਲੀਡਰ ਨੇ ਉਹ ਉਹਨਾਂ ਨੇ ਹੁਲਾਰਾ ਦਿੱਤਾ ਹੋਇਆ। ਸੋ ਇੱਥੇ ਮੁਕਾਬਲਾ ਚੌਂ ਤਰਫੀ ਹੋ ਗਿਆ, ਜਿਹੜਾ ਕਿ ਪਹਿਲਾਂ ਦੋ ਤਰਫੀ ਵਿਖਾਇਆ ਜਾ ਰਿਹਾ ਸੀ, ਹੁਣ ਚੌਂ ਤਰਫੀ ਮੁਕਾਬਲਾ ਚੱਲ ਰਿਹਾ ਹੈ। ਆਮ ਆਦਮੀ ਪਾਰਟੀ ਲਗਾਤਾਰ ਜਿਹੜੀ ਦੂਸਰੀਆਂ ਪਾਰਟੀਆਂ ਦੇ ਖੇਮੇ ਵਿੱਚ ਸੰਨ੍ਹ ਲਾ ਰਹੀ ਹੈ। ਪਹਿਲਾਂ ਕਾਂਗਰਸ ਪਾਰਟੀ ਜਿਹੜੀ ਇਹ ਸੰਨ੍ਹ ਲਾ ਰਹੀ ਸੀ, ਪਰ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਇਸ ਸੀਟ ਦੇ ਵਿੱਚ ਆਪਣਾ ਵੋਟ ਬੈਂਕ ਬਚਾਉਣ ਲਈ ਜਿਹੜੀ ਕੋਸ਼ਿਸ਼ ਕਰ ਰਿਹਾ ਕਿ ਜੋ ਵੋਟ ਬੈਂਕ ਅਕਾਲੀ ਦਲ ਦਾ ਪਹਿਲਾਂ ਵਾਲਾ ਉਹ ਸਥਿਰ ਰਹਿ ਸਕੇ ਔਰ ਅਕਾਲੀ ਦਲ ਜਿਹੜੀ ਕਿ ਭਾਜਪਾ ਦੇ ਨਾਲ ਆਪਣਾ ਅੱਗੇ ਗੱਠਜੋੜ ਕਰੇਗੀ ਤਾਂ ਉਸ ਸਮੇਂ ਇਹ ਸੀਟਾਂ ਨੂੰ ਜਿਹੜਾ ਆਪਣੇ ਕਬਜ਼ੇ ਵਿੱਚ ਰੱਖ ਸਕੇ, ਕਿਉਂਕਿ ਅਕਾਲੀ ਭਾਜਪਾ ਗੱਠਜੋੜ ਹੋਣਾ ਹੈ ਜੋ 2027 ਦੀਆਂ ਚੋਣਾਂ ਤੋਂ ਪਹਿਲਾਂ, ਤਾਂ ਫਿਰ ਸੀਟਾਂ ਦਾ ਇਹੀ ਰੌਲਾ ਪੈਣਾ ਹੈ। ਉਹਨਾਂ ਸੀਟਾਂ ਨੂੰ ਬਚਾਉਣ ਲਈ ਜਿਵੇਂ ਪਹਿਲਾਂ ਅਕਾਲੀ ਦਲ ਜਿਹੜਾ ਕਿ ਲਗਭਗ 80 ਸੀਟਾਂ ਦੇ ਕਰੀਬ ਆਪ ਚੋਣ ਲੜਦਾ ਸੀ ਔਰ ਬਾਕੀ 20 ਸੀਟਾਂ ਜਿਹੜੀਆਂ ਸੀ ਉਹ ਜਿਹੜਾ ਬੀਜੇਪੀ ਨੂੰ ਦਿੰਦਾ ਸੀਗਾ, 20 ਤੋਂ 23 ਸੀਟਾਂ, ਔਰ ਬਾਕੀ ਸਾਰੀਆਂ ਸੀਟਾਂ ਅਕਾਲੀ ਦਲ ਜਾਂ ਉਹਨਾਂ ਦੀ ਹੋਰ ਕੋਈ ਭਾਈਵਾਲ ਪਾਰਟੀ ਹੁੰਦੀ ਸੀ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਸੀ। ਸੋ ਅਕਾਲੀ ਦਲ ਮਜ਼ਬੂਤ ਸਥਿਤੀ ਵਿੱਚ ਜਿਹੜਾ ਦਿਖ ਰਿਹਾ ਹੈ। ਅਕਾਲੀ ਦਲ ਜਿਹੜਾ ਆਪਣਾ ਵੋਟ ਬੈਂਕ ਬੀਜੇਪੀ ਨਾਲੋਂ ਵਧਾਉਣਾ ਚਾਹੁੰਦਾ ਹੈ। ਜੇਕਰ ਬੀਜੇਪੀ ਨਾਲੋਂ ਵੋਟ ਬੈਂਕ ਅਕਾਲੀ ਦਲ ਦਾ ਵੱਧਦਾ ਹੈ ਇਸ ਹਲਕੇ ਵਿੱਚ, ਤਾਂ ਬੀਜੇਪੀ ਦਾ ਹੱਥ ਉੱਪਰ ਹੁੰਦਾ ਹੈ। ਸੋ ਅਕਾਲੀ ਦਲ ਭਾਵੇਂ ਜਿੱਤਣ ਵਾਲੇ ਪਾਸੇ ਨਹੀਂ ਹੈ, ਅਕਾਲੀ ਦਲ ਆਪਣਾ ਵੋਟ ਬੈਂਕ ਬਚਾਉਣ ਵਾਲੇ ਪਾਸੇ। ਜੋ ਅੱਜ ਦੀ ਸਥਿਤੀ ਦੇ ਹਾਲਾਤ ਨੇ ਕਿ ਕਾਂਗਰਸ ਤੇ ਆਮ ਆਦਮੀ ਪਾਰਟੀ ਔਰ ਬੀਜੇਪੀ ਤਿੰਨੋਂ ਹੀ ਹਿੰਦੂ ਚਿਹਰੇ ਨੇ ਔਰ ਤਿੰਨੋਂ ਹਿੰਦੂ ਚਿਹਰੇ ਜਿਹੜੇ ਉਹਨਾਂ ਦਾ ਵੋਟ ਬੈਂਕ ਜਿਹੜਾ ਤਿੰਨਾਂ ਦੇ ਵਿੱਚ ਵੰਡਿਆ ਜਾ ਰਿਹਾ ਹੈ। ਉੱਥੇ ਨਾਲ ਆਜ਼ਾਦ ਉਮੀਦਵਾਰ ਵੀ ਜਿਹੜੇ ਨੇ ਉਹ ਵੀ ਇਹਨਾਂ ਦਾ ਵੋਟ ਬੈਂਕ ਦੇ ਵਿੱਚ ਖੋਰਾ ਲਾ ਰਹੇ ਨੇ ਔਰ ਅਕਾਲੀ ਦਲ ਦਾ ਜਿਹੜਾ ਵੋਟ ਬੈਂਕ ਹੈ ਉਹ ਸਥਿਰ ਖੜ੍ਹਾ ਹੈ। ਅਕਾਲੀ ਦਲ ਵੋਟ ਬੈਂਕ ਆਪਣਾ ਜਿਹੜਾ ਸਿੱਖ ਵੋਟ ਬੈਂਕ ਹੈ ਜਾਂ ਰਾਮਗੜ੍ਹੀਆ ਵੋਟ ਬੈਂਕ ਹੈ ਉਸ ਨੂੰ ਆਪਣੇ ਕਬਜ਼ੇ ਵਿੱਚ ਕਰ ਰਿਹਾ ਹੈ, ਜੋ ਲਗਾਤਾਰ ਦੂਸਰੀਆਂ ਪਾਰਟੀਆਂ ਦੇ ਵਿੱਚ ਜਿਹੜਾ ਕਿ ਇਹ ਬੁਖਲਾਹਟ ਹੈ ਕਿ ਅਕਾਲੀ ਦਲ ਜਿਹੜਾ ਹੈ ਉਹ ਆਪਣਾ ਵੋਟ ਬੈਂਕ ਜਿੰਨਾ ਉਹਨਾਂ ਦਾ ਪਹਿਲਾਂ ਸੀ ਉਸ ਤੋਂ ਵਧਾ ਰਿਹਾ ਹੈ। ਸੋ ਅਕਾਲੀ ਦਲ ਇਸ ਜਿਮਨੀ ਚੋਣ ਦੇ ਵਿੱਚ ਜਿਹੜੇ ਆਪਣੀ ਸਥਿਤੀ ਨੂੰ ਹੋਰ ਮਜ਼ਬੂਤ ਕਰ ਰਿਹਾ ਔਰ ਅਕਾਲੀ ਦਲ ਲਈ ਇਹ ਬਹੁਤ ਫਾਇਦੇ ਦੀ ਗੱਲ ਹੋਵੇਗੀ, ਕਿਉਂਕਿ 2027 ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦਾ ਜਿੰਨਾ ਵੋਟ ਬੈਂਕ ਵਧੇਗਾ ਓਨਾ ਅਕਾਲੀ ਦਲ ਨੂੰ ਮਜ਼ਬੂਤ ਹੋ ਕੇ 2027 ਦੇ ਵਿੱਚ ਚੋਣ ਲੜੇਗੀ। ਸੋ ਅਕਾਲੀ ਦਲ ਇਸ ਲਗਾਤਾਰ ਦੂਸਰੀਆਂ ਪਾਰਟੀਆਂ ਨਾਲੋਂ ਅੱਗੇ ਵਧਦਾ ਜਾ ਰਿਹਾ ਹੈ।